ਕਿਸਾਨ ਭਰਾਵੋ, ਤੁਹਾਡੇ ਲਈ ਇੱਕ ਬਹੁਤ ਜ਼ਿਆਦਾ ਜ਼ਰੂਰੀ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ ਜੀ। ਪਿੰਡਾਂ ਵਿੱਚ ਬਣੀਆਂ ਸੁਸਾਇਟੀਆਂ, ਜਿਹੜੀਆਂ ਕੋਆਪਰੇਟਿਵ ਬੈਂਕ, ਸਹਿਯੋਗੀ ਸਭਾਵਾਂ ਬਣੀਆਂ ਨੇ, ਜਿਹੜੀਆਂ ਕਿ ਬਹੁਤ ਘੱਟ ਵਿਆਜ ਦਰਾਂ ਤੇ ਆਪਾਂ ਨੂੰ ਕਰਜ਼ਾ ਮੁਹੱਈਆ ਕਰਾਉਂਦੀਆਂ ਨੇ। ਕਰਜ਼ਾ ਮੋੜਨ ਦੀ ਜਿਹੜੀ ਨਿਸ਼ਚਿਤ ਤਰੀਕ ਹੁੰਦੀ ਆ, ਉਹ 90 ਦਿਨ ਦਾ ਪੀਰੀਅਡ ਹੁੰਦਾ। ਆਹ ਦਿਨਾਂ ਦੇ ਵਿੱਚ 31 ਮਾਰਚ ਤੋਂ ਆਪਣਾ ਜਿਹੜਾ ਵਿਆਜ ਆ ਲਿਮਟ ਦਾ ਲੱਗਣਾ ਸ਼ੁਰੂ ਹੋ ਜਾਂਦਾ ਤੇ 30 ਜੂਨ ਆ ਜਿਹੜੀ ਉਹ ਲਾਸਟ ਤਰੀਕ ਹੁੰਦੀ ਹੈ। ਇਹਦੇ ਵਿੱਚ ਰਹਿੰਦੇ ਰਹਿੰਦੇ ਜੇਕਰ ਆਪਾਂ ਆਪਣੀ ਜਿਹੜੀ ਲਿਮਟ ਆ ਉਹ ਵਾਪਸ ਕਰ ਦਿੰਦੇ ਆ, ਘੁਮਾ ਦਿੰਦੇ ਆ, ਤਾਂ ਆਪਾਂ ਨੂੰ ਜਿਹੜੀ ਗੌਰਮੈਂਟ ਵੱਲੋਂ ਸਬਸਿਡੀ ਆਪਣੀ ਰਕਮ ਤੇ ਮਿਲ ਜਾਂਦੀ ਆ। ਆਪਾਂ ਜੇਕਰ ਇਹ ਦਿਨਾਂ ਦੇ ਵਿੱਚ ਜਿਹੜੀ ਆਪਾਂ ਲਿਮਟ ਆ ਜਿਹੜੀ ਘੁਮਾਉਂਦੇ ਆ, ਤਾਂ ਆਪਾਂ ਨੂੰ 7% ਆ ਜਿਹੜਾ ਵਿਆਜ ਆ ਜਿਹੜਾ ਗੌਰਮੈਂਟ ਨੂੰ ਅਦਾ ਕਰਨਾ, ਜਿਹਦੇ ਵਿੱਚੋਂ ਆਪਾਂ ਨੂੰ 3% ਆ ਜਿਹੜੀ ਉਹ ਵਾਪਸੀ ਸਬਸਿਡੀ ਰੂਪ ਚ ਆ ਜਾਣੀ ਆ। ਜੇਕਰ ਕੋਈ ਵੀ ਕਿਸਾਨ ਵੀਰ ਆ ਇਹਨਾਂ ਤਰੀਕਾਂ ਤੋਂ 30 ਜੂਨ ਤੋਂ ਲੇਟ ਹੁੰਦਾ, ਸਬਸਿਡੀ ਤਾਂ ਉਹਦੀ ਜਾਣੀ ਹੋਈ ਆ, ਇਸ ਤੋਂ ਇਲਾਵਾ ਉਹਨੂੰ 9.5% ਦਾ ਜਿਹੜਾ ਵਿਆਜ ਆ ਉਹਦੀ ਰਕਮ ਤੇ ਲੱਗਣਾ ਤੇ ਉਹਨੂੰ ਡਿਫਾਲਟਰ ਦੀ ਸੂਚੀ ਵਿੱਚ ਪਾ ਦਿੱਤਾ ਜਾਊਗਾ, ਜਿਹਦੇ ਨਾਲ ਤੁਹਾਡਾ ਜਿਹੜਾ ਸਿਬਲ ਆ ਉਹ ਤੇ ਬਹੁਤ ਇਫੈਕਟ ਪੈਣਾ, ਤੁਹਾਨੂੰ ਲੈਣ ਦੇਣ ਦੇ ਵਿੱਚ ਚੱਕਰ ਪੈਣਾ। ਇਸ ਤੋਂ ਇਲਾਵਾ ਜਿਹੜੀ ਸਬਸਿਡੀ ਤਾਂ ਜਾਣੀ ਹੋਈ ਆ, ਇਸ ਤੋਂ ਇਲਾਵਾ ਜਿਹੜਾ ਹੋਰਾਂ ਬੈਂਕਾਂ ਨਾਲ ਲੈਣ ਦੇਣ ਤੁਹਾਡਾ ਹੋਣਾ ਤੇ ਇੱਕ ਬਹੁਤ ਵੱਡਾ ਜਿਹੜਾ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਸਾਰੀਆਂ ਸੁਸਾਇਟੀਆਂ ਜਿਹੜੇ ਕੰਪਿਊਟਰੀਕਰਨ ਹੋ ਰਿਹਾ, ਆਉਣ ਵਾਲੇ ਸਮੇਂ ਤੁਹਾਡਾ ਜਿਹੜਾ ਡਾਟਾ ਗਾ ਉਹ ਆਨਲਾਈਨ ਚੜ੍ਹਨਾ। ਸਾਡੇ ਕਈ ਕਿਸਾਨ ਭਰਾ ਨੇ ਜਿਹੜੇ ਸੁਸਾਇਟੀ ਨੂੰ ਸੀਰੀਅਸ ਨਹੀਂ ਲੈਂਦੇ। ਸੀਰੀਅਸ ਲਓ ਇਹ ਚੀਜ਼ ਨੂੰ, ਲੈਣ ਦੇਣ ਸਹੀ ਰੱਖੋ ਤਾਂ ਜੋ ਜਿਹੜੀਆਂ ਮਨਜ਼ੂਰ ਸ਼ੁਦਾ ਆਪਾਂ ਨੂੰ ਜਿਹੜੀਆਂ ਸਬਸਿਡੀਆਂ, ਆਪਾਂ ਨੂੰ ਜਿਹੜੀਆਂ ਸਹੂਲਤਾਂ ਪਿੰਡ ਪੱਧਰ ਤੇ ਮਿਲਦੀਆਂ ਨੇ, ਆਪਾਂ ਨੂੰ ਮਿਲ ਸਕਣ। ਜੇਕਰ ਤੁਸੀਂ 30 ਜੂਨ ਤੋਂ ਪਹਿਲਾਂ, 30 ਜੂਨ ਤੱਕ ਇਹ ਆਪਣੀ ਲਿਮਟ ਨੂੰ ਭਰਦੇ ਹੋ ਤਾਂ ਤੁਹਾਨੂੰ ਸਿਰਫ 4% ਵਿਆਜ ਪੈਣਾ, 3% ਤੁਹਾਨੂੰ ਸਬਸਿਡੀ ਆ ਜਾਣੀ। ਜੇਕਰ ਤੁਸੀਂ 30 ਜੂਨ ਤੋਂ ਲੇਟ ਹੁੰਦੇ ਹੋ ਤਾਂ ਤੁਹਾਡੀ ਸਬਸਿਡੀ ਵੀ ਜਾਣੀ ਆ ਅਤੇ 9.5% ਦਾ ਤੁਹਾਨੂੰ ਵਿਆਜ ਭਰਨਾ ਪੈਣਾ ਅਤੇ ਤੁਸੀਂ ਡਿਫਾਲਟਰ ਸੂਚੀ ਵਿੱਚ ਆ ਜਾਣਾ। ਜੇਕਰ ਤੁਸੀਂ 30 ਜੂਨ ਤੋਂ ਲੇਟ ਹੋ ਗਏ, ਤੁਹਾਡਾ ਜਿਹੜਾ ਡਾਟਾ ਗਾ ਉਹ ਆਨਲਾਈਨ ਚੜ੍ਹ ਕੇ ਤੁਸੀਂ ਡਿਫਾਲਟਰ ਸੂਚੀ ਵਿੱਚ ਆਉਣਾ। ਸੋ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ ਵੀ ਆਪਾਂ ਇਹ ਚੀਜ਼ ਤੋਂ ਬਚਣਾ ਤੇ ਆਪਣਾ ਲੈਣ ਦੇਣਾ ਜਿਹੜਾ ਇਹਨਾਂ ਬੈਂਕਾਂ ਨਾਲ ਸਹੀ ਰੱਖੀਏ। 30 ਜੂਨ ਲਾਸਟ ਤਰੀਕ ਆ ਆਹ ਦਿਨਾਂ ਦੀ। ਜਿਹੜਾ ਆਪਣਾ ਹੁੰਦਾ ਅਗਲਾ ਲੈਣ ਦੇਣ ਹੋਊਗਾ ਉਹ 31 ਜਨਵਰੀ ਤੱਕ ਹੁੰਦਾ ਤੇ ਇਹ ਆਪਣਾ 30 ਜੂਨ ਤੱਕ ਹੁੰਦਾ, ਜਿਹਦੇ ਵਿੱਚ ਵਿੱਚ ਆਪਾਂ ਜਿਹੜੀ ਲਿਮਟ ਭਰ ਕੇ ਆਪਾਂ ਗੌਰਮੈਂਟ ਤੋਂ ਮਨਜ਼ੂਰ ਸ਼ੁਦਾ ਜਿਹੜੀ ਸਬਸਿਡੀ ਉਹ ਪ੍ਰਾਪਤ ਕਰਨੀ ਆ। ਸੋ ਸਾਰੇ ਕਿਸਾਨ ਵੀਰ ਜਾ ਕੇ ਆਪਣੇ 30 ਜੂਨ ਤੱਕ ਕੋਆਪਰੇਟਿਵ ਸੁਸਾਇਟੀਆਂ ਜਿਹੜੀਆਂ ਲਿਮਟਾਂ ਜ਼ਰੂਰ ਭਰਨ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਹਰ ਤੱਕ ਇਹ ਵੀਡੀਓ ਪਹੁੰਚ ਸਕੇ। ਧੰਨਵਾਦ ਜੀ।